ਬੇਨਤੀ ਕਰਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਮੇਰਾ ਮੈਸੇਜ ਹੈ ਪੂਰੀ ਸਿੱਖ ਕੌਮ ਤੱਕ ਪਹੁੰਚੇ। ਕਈ ਸਾਡੇ ਪ੍ਰਾਈਵੇਟ ਯੂਟਿਊਬਰਸ, ਵਲੌਗਰਸ ਔਰ ਟਿਕਟੋਕਰਸ ਉਹਨਾਂ ਨੂੰ ਪ੍ਰਾਈਵੇਟ ਤੌਰ ਤੇ ਸਪਾਂਸਰ ਭੇਜ ਕੇ ਉਹਨਾਂ ਕੋਲ ਜ਼ਿਆਦਾ ਤੋਂ ਜ਼ਿਆਦਾ ਫੰਡਸ ਲੈਂਦੇ ਨੇ। ਤੋਂ ਜਿਹੜੇ ਸਾਡੇ ਸਪੈਸ਼ਲੀ ਕੁੜੀਆਂ ਨੂੰ ਬੁਲਾਉਂਦੇ ਨੇ, ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਪਾਕਿਸਤਾਨ ਬੁਲਾਉਂਦੇ ਨੇ ਔਰ ਫਿਰ ਉਹਨਾਂ ਨੂੰ ਪਿਆਰ ਦੇ ਚੱਕਰਾਂ ਦੇ ਵਿੱਚ ਉਹਨਾਂ ਨੂੰ ਫਸਾ ਕੇ, ਉਹਨਾਂ ਦਾ ਧਰਮ ਚੇਂਜ ਕਰਕੇ ਉਹਨਾਂ ਨਾਲ ਵਿਆਹਾਂ ਕਰਦੇ ਨੇ। ਕਿ ਇਹਨਾਂ ਪ੍ਰਾਈਵੇਟ ਵਲੌਗਰਸ, ਇਹਨਾਂ ਫਰਾਡਸ ਤੋਂ ਬਚੋ ਔਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਜਾਂ ਪੰਜਾਬੀ ਸਿੱਖ ਸੰਗਤ ਦੇ ਥਰੂ ਤੁਸੀਂ ਪਾਕਿਸਤਾਨ ਆਓ। ਕਿ ਪਾਕਿਸਤਾਨ ਦੇ ਵਿੱਚ ਕਈ ਲੋਕ ਜਿਹੜੇ ਹੈਗੇ ਨੇ, ਉਹ ਦਸਤਾਰਾਂ ਬੰਨ੍ਹ ਕੇ ਆਪਣੇ ਆਪ ਨੂੰ ਸਿੱਖ ਰਿਪਰੈਜ਼ੈਂਟ ਕਰਦੇ ਨੇ।
ਪਾਕਿਸਤਾਨੀ ਬਲੌਗਰਾਂ ਤੋਂ ਬਚਣ ਸਿੱਖ ਸੰਗਤਾਂ। ਕੁੜੀਆਂ ਨੂੰ ਪਾਕਿਸਤਾਨ ਬੁਲਾ ਕੇ ਪਿਆਰ ਦੇ ਜਾਲ 'ਚ ਫਸਾਉਂਦੇ ਨੇ ਪਾਕਿਸਤਾਨੀ ਬਲੌਗਰ। ਘੁਮਾਉਣ ਦੇ ਨਾਮ ਤੇ ਸਿੱਖ ਸੰਗਤਾਂ ਨੂੰ ਲੁੱਟਦੇ ਨੇ ਪਾਕਿਸਤਾਨੀ ਬਲੌਗਰ। ਕਈ ਬਲੌਗਰ ਨੇ ਜੋ ਤੁਸੀਂ ਸੋਸ਼ਲ ਮੀਡੀਆ ਤੇ ਭਾਰਤੀ ਪੰਜਾਬ ਤੋਂ ਗਏ ਸਿੱਖ ਵੀਰਾਂ ਅਤੇ ਬੀਬੀਆਂ ਨੂੰ ਪਾਕਿਸਤਾਨ ਘੁਮਾਉਂਦੇ ਦੇਖੇ ਹੋਣਗੇ, ਪਰ ਇਲਜ਼ਾਮ ਨੇ ਕਿ ਪੁਰਾਣਾ ਪੰਜਾਬ ਦਿਖਾਉਣ ਅਤੇ ਗੁਰੂ ਧਾਮਾਂ ਦੇ ਦਰਸ਼ਨ ਕਰਵਾਉਣ ਦੇ ਬਹਾਨੇ ਪੰਜਾਬੀਆਂ ਤੋਂ ਲੱਖਾਂ ਰੁਪਏ ਠੱਗ ਲੈਂਦੇ ਨੇ, ਜਿਸ ਖਿਲਾਫ ਹੁਣ ਪਾਕਿਸਤਾਨੀ ਸਿੱਖ ਵੀਰ ਮਹਿੰਦਰਪਾਲ ਸਿੰਘ ਨੇ ਆਵਾਜ਼ ਚੁੱਕੀ ਏ, ਜਿਨ੍ਹਾਂ ਨੇ ਪਾਕਿਸਤਾਨੀ ਬਲੌਗਰਾਂ ਤੇ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਗਾਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਹਿੰਦਰਪਾਲ ਸਿੰਘ, ਪਾਕਿਸਤਾਨੀ ਸਿੱਖ ਕ੍ਰਿਕਟਰ। ਅੱਜ ਇਹ ਵੀਡੀਓ ਮੈਸੇਜ ਜਿਹੜਾ ਹੈ, ਮੈਂ ਆਪਣੇ ਸਿੱਖ ਕੌਮ ਦੇ ਨਾਮ ਇਹ ਜਿਹੜਾ ਵੀਡੀਓ ਬਣਾਉਣਾ ਚਾਹ ਰਿਹਾ ਹਾਂ ਔਰ ਮੈਂ ਬੇਨਤੀ ਕਰਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਮੇਰਾ ਮੈਸੇਜ ਹੈ ਪੂਰੀ ਸਿੱਖ ਕੌਮ ਤੱਕ ਪਹੁੰਚੇ ਕਿ ਜਿਹੜੇ ਸਾਡੇ ਸਿੱਖ ਕੌਮ ਦੇ ਨਾਲ ਫਰਾਡ ਹੋ ਰਹੇ ਨੇ, ਕਿ ਜਿਹੜੇ ਸਾਡੇ ਸ਼ਰਧਾਲੂ ਸਿੰਘ ਨੇ, ਜਿਹੜੇ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ ਔਰ ਪਾਕਿਸਤਾਨ ਦੇ ਇਤਿਹਾਸਿਕ ਅਸਥਾਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਕਈ ਸਾਡੇ ਪ੍ਰਾਈਵੇਟ ਯੂਟਿਊਬਰਸ, ਵਲੌਗਰਸ ਔਰ ਟਿਕਟੋਕਰਸ ਉਹਨਾਂ ਨੂੰ ਪ੍ਰਾਈਵੇਟ ਤੌਰ ਤੇ ਸਪਾਂਸਰ ਭੇਜ ਕੇ ਉਹਨਾਂ ਕੋਲ ਜ਼ਿਆਦਾ ਤੋਂ ਜ਼ਿਆਦਾ ਫੰਡਸ ਲੈਂਦੇ ਨੇ, ਉਹਨਾਂ ਕੋਲ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈਗੇ ਨੇ ਪੈਸੇ ਲੈਂਦੇ ਨੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਪ੍ਰਾਈਵੇਟ ਵਲੌਗਰਸ, ਇਹਨਾਂ ਫਰਾਡਸ ਤੋਂ ਬਚੋ ਔਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਜਾਂ ਪੰਜਾਬੀ ਸਿੱਖ ਸੰਗਤ ਦੇ ਥਰੂ ਤੁਸੀਂ ਪਾਕਿਸਤਾਨ ਆਓ ਔਰ ਇਹਨਾਂ ਦੇ ਥਰੂ ਤੁਸੀਂ ਪਾਕਿਸਤਾਨ ਗੁਰਦੁਆਰਾ ਦੇ ਇਤਿਹਾਸਿਕ ਅਸਥਾਨਾਂ ਦੇ ਦਰਸ਼ਨ ਕਰੋ। ਇਹ ਤੁਹਾਡੀ ਸੇਵਾ ਵੀ ਕਰਨਗੇ, ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਨੂੰ ਰੂਮ ਜਾਂ ਲੰਗਰ ਦੀ ਸੇਵਾ ਵੀ ਤੁਹਾਡੀ ਕਰਨਗੇ, ਬਾਕੀ ਵੀ ਤੁਹਾਡੀ ਸੇਵਾਵਾਂ ਕਰਨਗੇ, ਲੇਕਿਨ ਇਹਨਾਂ ਪ੍ਰਾਈਵੇਟਸ ਜਿਹੜੇ ਲੋਕ ਹੈਗੇ ਨੇ, ਉਹਨਾਂ ਤੋਂ ਬਚੋ।
ਇੰਨਾ ਹੀ ਨਹੀਂ, ਪਾਕਿਸਤਾਨੀ ਸਿੱਖਾਂ ਦਾ ਇਲਜ਼ਾਮ ਹੈ ਕਿ ਪਾਕਿਸਤਾਨੀ ਬਲੌਗਰ ਪੰਜਾਬ ਤੋਂ ਜਾਂ ਫਿਰ ਬਾਹਰੋਂ ਆਉਣ ਵਾਲੀਆਂ ਪੰਜਾਬੀ ਕੁੜੀਆਂ ਨੂੰ ਪਿਆਰ ਦੇ ਜਾਲ 'ਚ ਫਸਾਉਂਦੇ ਨੇ ਅਤੇ ਫਿਰ ਉਹਨਾਂ ਦਾ ਧਰਮ ਬਦਲ ਕੇ ਉਹਨਾਂ ਦੀ ਪੱਤ ਰੋਲਦੇ ਨੇ। ਇਸ ਤੋਂ ਇਲਾਵਾ ਕੁਝ ਪਾਕਿਸਤਾਨੀ ਬਲੌਗਰ ਹੁਣ ਪੱਗਾਂ ਬੰਨ੍ਹ ਕੇ ਖੁਦ ਨੂੰ ਸਿੱਖ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਅਤੇ ਪੰਜਾਬੀਆਂ ਨੂੰ ਲੁੱਟਣ ਦਾ ਕੋਈ ਵੀ ਮੌਕਾ ਨਹੀਂ ਛੱਡਦੇ।
ਜਿਹੜੇ ਸਾਡੇ ਸਪੈਸ਼ਲੀ ਕੁੜੀਆਂ ਨੂੰ ਬੁਲਾਉਂਦੇ ਨੇ, ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਪਾਕਿਸਤਾਨ ਬੁਲਾਉਂਦੇ ਨੇ ਔਰ ਫਿਰ ਉਹਨਾਂ ਨੂੰ ਪਿਆਰ ਦੇ ਚੱਕਰਾਂ ਦੇ ਵਿੱਚ ਉਹਨਾਂ ਨੂੰ ਫਸਾ ਕੇ, ਉਹਨਾਂ ਦਾ ਧਰਮ ਚੇਂਜ ਕਰਕੇ ਉਹਨਾਂ ਨਾਲ ਵਿਆਹਾਂ ਕਰਦੇ ਨੇ। ਸੋ ਮੈਂ ਸਮਝਦਾ ਕਿ ਇਹਨਾਂ ਫਰਾਡ ਤੋਂ ਹੁਣ ਬਚਣ ਦੀ ਲੋੜ ਹੈਗੀ ਹੈ ਔਰ ਆਪਣੇ ਸਿੱਖ ਦੇ ਉੱਤੇ ਟਰਸਟ ਕਰੋ। ਪਾਕਿਸਤਾਨ ਦੇ ਵਿੱਚ ਜਿਹੜੇ ਸਾਡੇ ਪ੍ਰਬੰਧਕ ਕਮੇਟੀ ਹੈ, ਉਹਨਾਂ ਦੇ ਥਰੂ ਤੁਸੀਂ ਪਾਕਿਸਤਾਨ ਆਓ।
ਔਰ ਅੱਜ ਕੱਲ੍ਹ ਇੱਕ ਹੋਰ ਵੀ ਇੱਕ ਜਿਹੜਾ ਇੱਕ ਚੀਜ਼ ਬੜੀ ਵਾਇਰਲ ਹੋਈ ਹੈ ਔਰ ਫਰਾਡ ਚੱਲ ਰਿਹਾ ਹੈ ਕਿ ਪਾਕਿਸਤਾਨ ਦੇ ਵਿੱਚ ਕਈ ਲੋਕ ਜਿਹੜੇ ਹੈਗੇ ਨੇ, ਉਹ ਦਸਤਾਰਾਂ ਬੰਨ੍ਹ ਕੇ ਆਪਣੇ ਆਪ ਨੂੰ ਸਿੱਖ ਰਿਪਰੈਜ਼ੈਂਟ ਕਰਦੇ ਨੇ ਔਰ ਬਾਕੀ ਲੋਕਾਂ ਕੋਲ ਜਿਹੜੇ ਹੈਗੇ ਨੇ, ਬਾਹਰ ਦੇ ਸਿੰਘਾਂ ਨੂੰ ਕੰਟੈਕਟ ਕਰਕੇ ਉਹ ਫੰਡਸ ਲੈਣਾ ਚਾਹੁੰਦੇ ਨੇ। ਸੋ ਮੈਂ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਰਮੇਸ਼ ਸਿੰਘ ਅਰੋੜਾ, ਜੋ ਕਿ ਮਾਈਨੋਰਿਟੀ ਮਿਨਿਸਟਰ ਵੀ ਹੈਗੇ ਨੇ, ਮੈਂ ਉਹਨਾਂ ਅੱਗੇ ਔਰ ਪਾਕਿਸਤਾਨ ਦੇ ਪੰਜਾਬ ਗਵਰਨਮੈਂਟ ਦੇ ਅੱਗੇ ਵੀ, ਪਾਕਿਸਤਾਨ ਗਵਰਨਮੈਂਟ ਦੇ ਅੱਗੇ ਅਪੀਲ ਕਰਾਂਗਾ ਕਿ ਜਿਹੜੇ ਇਹੋ ਜਿਹੇ ਫਰਾਡ ਹੈਗੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਕਿ ਜਿਹੜੇ ਸਿੱਖ ਬਾਹਰ ਦੇ ਸਿੱਖਾਂ ਨੂੰ ਲੁੱਟ ਰਹੇ ਨੇ ਔਰ ਉਹਨਾਂ ਕੋਲ ਜ਼ਿਆਦਾ ਤੋਂ ਜ਼ਿਆਦਾ ਸਿੱਖ ਕੌਮ ਦੇ ਨਾਂ ਤੇ ਫੰਡਸ ਲੈ ਰਹੇ ਨੇ ਔਰ ਜਿਹੜੇ ਪਗੜੀਆਂ ਬੰਨ੍ਹ ਕੇ ਸਿੱਖ ਜਿਹੜੀ ਸਰਦਾਰੀ ਹੈ, ਸਰਦਾਰਾਂ ਦੀ ਪਗੜੀ, ਉਹਨਾਂ ਨੂੰ ਬਦਨਾਮ ਕਰਦੇ ਨੇ। ਸੋ ਉਹਨਾਂ ਦੇ ਖਿਲਾਫ ਜਿਹੜੇ ਹੈਗੇ ਉਹ ਐਕਸ਼ਨ ਲਿਆ ਜਾਵੇ ਔਰ ਸਿੱਖਾਂ ਨੂੰ ਇਸ ਫਰਾਡ ਤੋਂ ਬਚਾਇਆ ਜਾਵੇ। ਸੋ ਇੰਨੀ ਛੋਟੀ ਜਿਹੀ ਜਿਹੜੀ ਮੇਰੀ ਮੈਸੇਜ ਹੈ, ਮੇਰਾ ਜਿਹੜਾ ਰਿਕੁਐਸਟ ਹੈਗੀ ਹੈ, ਮੇਰੀ ਬੇਨਤੀ ਹੈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਸਾਡੇ ਸਿੰਘ ਨੇ ਇਸ ਫਰਾਡ ਤੋਂ ਬਚ ਸਕਣ ਔਰ ਪਾਕਿਸਤਾਨ ਜਦੋਂ ਆਉਂਦੇ ਨੇ, ਆਪਣੇ ਖੁੱਲ੍ਹੇ ਦਰਸ਼ਨ ਦੀਦਾਰ ਗੁਰਧਾਮਾਂ ਦੇ ਕਰਨ ਔਰ ਸਿੱਖ ਇਤਿਹਾਸਿਕ ਅਸਥਾਨਾਂ ਦੇ ਕਰਨ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹਾ ਤਾਂ ਇੱਥੋਂ ਤੱਕ ਜਾਂਦਾ ਹੈ ਕਿ ਇਹ ਬਲੌਗਰ ਪੰਜਾਬੀਆਂ ਨੂੰ ਪਾਕਿਸਤਾਨ ਘੁਮਾਉਣ ਲਈ 2 ਦਿਨ ਦਾ 1000 ਡਾਲਰ, ਯਾਨੀ ਕਿ ਭਾਰਤੀ ਕਰੰਸੀ ਮੁਤਾਬਕ 80 ਤੋਂ 85 ਹਜ਼ਾਰ ਰੁਪਏ ਚਾਰਜ ਕਰਦੇ ਨੇ। ਅਜਿਹੇ 'ਚ ਹੁਣ ਜਦੋਂ ਪਾਕਿਸਤਾਨੀ ਸਿੱਖਾਂ ਨੇ ਇਹਨਾਂ ਦਾ ਵਿਰੋਧ ਕੀਤਾ ਹੈ, ਤਾਂ ਵਾਕਿਆ ਹੀ ਪੰਜਾਬੀਆਂ ਨੂੰ ਘੁਮਾਉਣ ਵਾਲੇ ਇਹਨਾਂ ਬਲੌਗਰਾਂ ਦੀ ਦਾਲ 'ਚ ਕੁਝ ਨਾ ਕੁਝ ਕਾਲਾ ਜ਼ਰੂਰ ਨਜ਼ਰ ਆਉਂਦਾ ਹੈ। Bureau report, Central Punjab TV.